ਪਰਿਵਾਰ ਦੀਆਂ ਵਿੱਚ ਫੋਟੋਆਂ ਹੋਰ ਪਾਸੇ ਬੰਦੇ ਦੀਆਂ ਨਾ ਵਿੱਚ ਲਾ, ਠੀਕ ਹੈ। ਕੀ ਹੋ ਗਿਆ? ਗੱਡੀਆਂ ਨਾ ਲਾ ਯਾਰ, ਆਖੀ ਹੈਗਾ ਲੈ ਇੱਥੇ ਲਾਣੇ।
ਆ ਚੱਲ ਪਿਆ ਰੋਡ।
ਕੁਲਦੀਪ।
ਗੋਲੀ ਚੱਲੀ ਜੀ, ਗੋਲੀ ਚੱਲੀ, ਕੀ ਹੋਇਆ? ਕਤਲ ਹੋਇਆ ਪੁੱਤ, ਮਾਮਲਾ ਨਹੀਂ ਕਦੋਂ, ਕਿੱਥੇ, ਪਿੰਡ ਹੈ ਥਾਣੇ ਦੇ ਅੰਦਰ?
ਅੱਧਾ ਕੰਮ ਹੁਣ ਮੈਂ ਤੂੰ ਆਖਿਆ ਕਿੰਨੇ ਦਾ ਆਉਂਦਾ, ਮੈਂ ਮੋਟਰਸਾਈਕਲ ਤੇ ਉਹਨਾਂ ਦਾ ਵੀ ਬੰਦਾ ਕਿਹੜਾ ਛੱਡਣ ਲੱਗਾ ਮੋਟਰਸਾਈਕਲ ਤੇ।
ਹੁਣ ਆਈ ਮੈਂ ਉਹਦਾ ਪਤਾ ਲੈਣਾ। ਮੋਟਰਸਾਈਕਲ ਤੇ ਰੱਖ, ਪਹਿਲੇ ਗੱਲ ਚੱਕ ਹੀ ਲਗਾ, ਫਾਈਨਲ ਕਰਕੇ ਆਓ ਜੀ।
ਕੀ ਨਾਮ ਕੀ ਤੁਹਾਡਾ? ਹਾਂਜੀ, ਹਾਂ, ਕੀ ਨਾਮ ਕੀ ਤੁਸੀਂ?
ਬੋਲ ਨਾਲੇ ਇਵੇਂ ਨਾ ਬੋਲ।
ਕੀ ਨਾਮ?
ਸੀਮਾ ਏ।
ਹਾਂਜੀ?
ਸੀਮਾ।
ਸੀਮਾ, ਕੀ ਲੱਗਦਾ ਇਹ ਜਿੰਦੇ
ਸਾਡਾ ਵੀਰਾ ਸੀ।
ਕੀ ਹੋਇਆ, ਕੀ ਕਾਰਨ ਹੋ ਗਿਆ?
ਸਾਡੀ ਭਰਜਾਈ ਨੇ ਮਰਵਾਇਆ ਏ, ਦੋ ਬੰਦੇ ਲਿਆ ਕੇ ਮਰਵਾਇਆ ਸੀ।
ਕਿਸ ਤਰ੍ਹਾਂ ਪਤਾ, ਕੀ ਸਬੰਧ?
ਕੰਨੀ ਕੁੱਟੀ ਨੇ।
ਤੇ ਉਹ ਔਰਤ ਦੇ ਕੀ ਸਬੰਧ?
ਸਬੰਧ ਹੁੰਦੇ ਗਏ ਸੀ ਬੰਦੇ ਨਾਲ, ਧੱਕੇ ਖਾਂਦੀ ਸੀ ਜਿਹੜੀ ਲੋਕਾਂ ਤੇ ਕੰਮ ਮੱਲੇ ਵੇ ਨੇ ਲੋਕਾਂ ਨੇ।
ਇਸ ਬਾਤ ਸੀ
ਹਾਂਜੀ, ਇੱਕ ਬੰਦਾ ਹੋਰ ਨਾਲ ਜੋੜਾ ਵਾ ਸੀ, ਇੱਕ ਸਿੰਦਰ ਸਿੰਘ ਹੈ ਜਿਹਦੇ ਨਾਲ ਇਹਨੇ ਕੋਰਟ ਮੈਰਿਜ ਵੀ ਕਰਾਈ ਪਈ ਏ।
ਵੀ ਸਾਨੂੰ ਪਤਾ ਨਹੀਂ ਹੈਗਾ ਵੀ ਕੋਰਟ ਮੈਰਿਜ ਵੀ ਕਰਾਈ।
ਹਾਂਜੀ। ਅੱਜ ਅਸੀਂ ਤੇ ਸਾਰੇ ਸਬੂਤ ਕੱਢੇ ਨੇ।
ਅੱਜ ਮੈਂ ਮਹਿਲਾਂ ਵਿੱਚ ਚਾਰ ਕਿ ਤਿੰਨ ਫੜੀ।
ਕਿਸ ਤਰ੍ਹਾਂ ਮਰਵਾਇਆ ਫਿਰ?
ਗਰਦਨ ਕੁੱਟੀ ਨੇ।
ਉਸ ਤੋਂ ਬਾਅਦ ਕੀ ਕੀਤਾ?
ਸਾਨੂੰ ਕਹਿੰਦੇ ਫਾਹੇ ਲੱਗ ਗਈ ਐ, ਆਪੇ ਲੱਗਾ ਏ ਤਾਂ ਆਪ ਲਾ ਤੇ ਮਾਰ ਤੇ ਕੰਨੀ ਕੁੱਟ ਤੇ ਤਾਂ ਆਪ ਲਾਇਆ ਨੇ। ਜੇ ਮਰਿਆ ਤੇ ਜੱਬ ਨਿਕਲੇ ਆਈ, ਫਾਹੇ ਲੱਗਿਆ ਤਾਂ ਕੋਈ ਜੱਬ ਨਹੀਂ ਨਿਕਲੀ, ਕੋਈ ਉਹਦੀ ਕੰਨੀ ਨਹੀਂ ਕਚੀਚੀ,
ਕਤਲ ਕੀਤਾ ਉਹਨਾਂ ਦਾ?
ਪੱਖੇ ਨਾਲ ਚੁੰਨੀ ਬੰਨ੍ਹ ਦਿੱਤੀ ਨੇ, ਕੋਈ ਪਾਏ ਨਹੀਂ ਲੱਗਾ।
ਕੋਈ ਪੱਖਾ ਨਹੀਂ ਡਿੰਗਾ ਵਾਇਆ, ਉਵੇਂ ਪੱਖਾ ਖੜਾ ਏ ਲੰਮੇ।
ਰਲ ਕੇ ਕਤਲ ਕੀਤਾ ਨੇ?
ਹਾਂ, ਰਲ ਕੇ ਕਤਲ ਕੀਤਾ ਨੇ ਤਿੰਨਾਂ ਨੇ।
ਤਿੰਨਾਂ ਨੇ।
ਉਹ ਵੀ ਪਿੰਡ ਦੇ ਬੰਦੇ ਨੇ?
ਹਾਂ, ਪਿੰਡ ਦੇ ਨੇ।
ਉਹਦੇ ਨਾਲ ਕਿੰਨੇ ਦੇਰ ਦੇ ਸੰਬੰਧ ਨੇ?
2 ਸਾਲ ਹੋ ਗਏ ਨੇ।
ਘਰੇ ਆਉਂਦੇ ਸੀ?
ਹਾਂ, ਘਰੇ ਆਉਂਦੇ ਸੀ। ਅਸੀਂ ਤਿੰਨ ਚਾਰ ਮੋਬਾਈਲਾਂ ਵੀ ਫੜ ਲਈਆਂ ਨੇ। ਅਸੀਂ ਦੀ ਮਿਹਨਤ ਵੀ ਕੀਤੀ ਏ ਵੀ ਤੂੰ ਉਹਦੇ ਨਾਲ ਜਾਣਾ ਈ ਤੂੰ ਚਲੀ ਜਾ, ਸਾਡਾ ਘਰ ਬਰਬਾਦ ਨਾ ਕਰੀ, ਤੂੰ ਚਲੀ ਜਾ ਉਹਦੇ ਮਗਰ ਜਾਣਾ ਈ ਤਾਂ।
ਹਾਂ। ਤੁਹਾਨੂੰ ਸਵੇਰੇ ਕਿਵੇਂ ਪਤਾ ਲੱਗਿਆ ਕਿ ਰੌਲਾ ਪਾਇਆ?
ਸਵੇਰੇ ਰੌਲਾ ਪਾਇਆ ਸੀ।
ਠੀਕ ਹੈ ਜੀ।
ਸਾਡਾ ਮੇਰਾ ਡੈਡੀ ਬਾਹਰ ਸੁੱਤਾ ਪਿਆ ਸੀ, ਰੌਲਾ ਪਾਇਆ ਸੀ ਰਾਤ ਨੂੰ ਹੀ, 12 12:30 ਦਾ ਟਾਈਮ ਹੈਗਾ ਸੀ, 1 ਵਜੇ ਹੀ ਖੜਾ ਸੀ।
ਰਾਤ ਨੂੰ ਪਾਇਆ ਰੌਲਾ। ਰਾਤ ਨੂੰ ਇੱਕ ਦਾ।
ਕੀ ਕਹਿ ਰਹੇ?
ਕਹਿੰਦੀ ਉੱਠੋ, ਇਹ ਚੀਕਾਂ ਮਾਰੀਆਂ ਤੇ ਮੇਰੇ ਪਾਪਾ ਆਂਦਾ ਅੰਦਰ ਕੀ ਹੋ ਗਿਆ ਏ?
ਨਹੀਂ, ਚੀਕਾਂ ਮਾਰੀਆਂ ਸੀ।
ਉਹਨੇ ਬੂਹੇ ਨੂੰ ਬਾਰੀ ਮਣ ਜਾ ਕੇ ਵੇਖਿਆ ਸੀ ਤੇ ਧੱਕਾ ਮਾਰਾ ਸੀ ਤੇ ਅੰਦਰ ਚੁੰਨੀਆਂ ਖੋਲੀ ਆਵੇ, ਨਾਲੋਂ ਵੱਢੀ ਆਵੇ।
ਵੱਡੀ
ਆਪ ਵੱਢੀ ਆ ਰਹੀ?
ਹਾਂ, ਵੱਢੀਆਂ ਦੀ ਸੀ ਤੇ ਵੀ।
ਕਾਚੂ ਨਾਲ ਵੱਢੀ ਆਵੇ।
ਬਿਨਾਂ ਕਿਸੇ ਤਲਾਕ?
ਹਾਂ, ਵੀਡੀਓ ਵੀ ਆਪ ਬਣਾ ਲਈ ਸੀ ਮੋਬਾਇਲ ਤੇ।
ਹਾਂ।
ਵੀਡੀਓ ਬਣਾ ਤੇ ਫਿਰ ਡਾਕਟਰ ਮਣੇ ਫੋਨ ਵੀ ਲਾ ਦਿੱਤਾ ਸੀ ਵੀ ਡਾਕਟਰ ਆ ਜਾ ਤੂੰ, ਇਹ ਇਹਦੀ ਮੌਤ ਵੇਖੀ, ਮੌਤ ਹੋ ਗਈ ਕਿ ਧੜਕਣ ਹੁੰਦੀ ਚਲਦੀ ਕਿ ਨਹੀਂ ਚਾਹੀ।
ਮੇਰੇ ਡੈਡੀ ਨੇ ਤੇ ਵੀਰ ਨੇ ਵੇਖਿਆ ਅੰਦਰ ਮੁੰਡੇ।
ਮੇਰੇ ਵੀਰੇ ਨੇ ਵੇਖ ਲਿਆ, ਦੋਵੇਂ ਭੱਜੇ ਜਾਂਦੇ ਨੇ, ਫਿਰ ਮੇਰਾ ਵੀਰਾ ਵੀ ਮਗਰੇ, ਮੇਰਾ ਡੈਡੀ ਵੀ। ਜਦੋਂ ਮੇਰਾ ਵੀ ਹਾਂ, ਦੋਨੇ ਭੱਜ ਗਏ ਨੇ।
ਉਹ ਭੱਜ ਕੇ ਕਤਲ ਕਰਕੇ ਦੋਵੇਂ?
ਅੰਦਰੋਂ ਨਿਕਲੇ ਨੇ।
ਕੈਮਰਿਆਂ ਵਿੱਚ ਵੀ ਉਵੇਂ ਆ ਗਏ ਨੇ ਭੱਜਦੇ। ਮੇਰੇ ਵੱਡੇ ਵੀਰ ਦੇ ਗਲਮੇ ਤੋਂ ਉਹਨੇ ਫੜ ਲਿਆ। ਮੇਰਾ ਨੇ ਵੱਡਾ ਵੀਰ ਹੈਗਾ ਵੀ ਅੰਬਲੀ ਸੀ, ਉਹਦੇ ਕਮਜ਼ੋਰ ਸਰੀਰ ਸੀ, ਉਹਦੇ ਤੋਂ ਨਹੀਂ ਕਾਬੂ ਆਇਆ, ਉਹ ਨਿਕਲ ਗਿਆ ਹੈ।
ਹੁਣ ਇਹਨਾਂ ਤੇ ਕਾਰਵਾਈ ਦੀ ਕੀ ਮੰਗ?
ਸਾਨੂੰ ਇਨਸਾਫ ਚਾਹੀਦਾ, ਤਿੰਨਾਂ ਨੂੰ ਕਤਲ ਇਹਨਾਂ ਨੂੰ ਜੇਲ੍ਹ ਸਜ਼ਾ ਹੋਣੀ ਚਾਹੀਦੀ ਏ।
ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਤਿੰਨਾਂ ਨੂੰ।
ਤਿੰਨਾਂ ਨੂੰ ਹੋਣੀ ਚਾਹੀਦੀ ਏ।
ਕਹਿਣਾ ਇਹੋ ਜਿਹਿਆਂ ਨੂੰ ਫਾਂਸੀ ਚਾਹੀਦੀ।
ਅੱਜ ਸਾਡੇ ਬੱਚੇ ਰੁਲੇ ਨੇ ਤੇ ਉਹਨਾਂ ਦੇ ਵੀ ਰੁਲਣ।
ਸਰ, ਜਿਹੜੇ ਮਾਮਲਾ ਦਰਜ ਹੈ, ਪਤਨੀ ਨੇ ਆਪਣੇ ਪਤੀ ਦਾ ਕਤਲ ਕਰਾਇਆ, ਕੀ ਮਾਮਲਾ?
ਇਹ ਪ੍ਰਿੰਕਾ ਨਾਂ ਦੀ ਜਨਾਨੀ ਸੀਗੀ, ਉਹਦਾ ਘਰ ਵਾਲਾ ਮਲੂਕ ਸਿੰਘ ਸੀਗਾ ਜੀ। ਉਹਦੇ ਪ੍ਰਿੰਕਾ ਦੇ ਛਿੰਦਰ ਸਿੰਘ ਨਾਂ ਦੇ ਛਿੰਦਰ ਸਿੰਘ ਪੁੱਤਰ ਤੇ ਉਹਦਾ ਪੁੱਤਰ ਪ੍ਰੇਮ ਸਿੰਘ ਵਾਸੀ ਹਬੀਬਵਾਲਾ ਨਾਲ ਨਜਾਇਜ਼ ਸੰਬੰਧ ਸੀਗੇ, ਜਿਸ ਕਰਕੇ ਕਈ ਵਾਰ ਇਹਨਾਂ ਦਾ ਆਪਸ ਵਿੱਚ ਮਤਲਬ ਟਕਰਾਅ ਵੀ ਹੋਇਆ। ਬੀਤੀ ਰਾਤ ਉਹਨੇ ਆਪਣੀ ਇਸ ਮਤਲਬ ਮੀਆਂ ਬੀਬੀ ਪਤਨੀ ਦੇ ਪ੍ਰਿੰਕਾ ਦੇ ਤੇ ਉਹਦੇ ਯਾਰ ਦੇ ਸੰਬੰਧਾਂ ਤੋਂ ਦੁਖੀ ਹੋ ਕੇ ਉਹਨੇ ਫਾਹਾ ਲੈ ਕੇ ਆਤਮ ਹੱਤਿਆ ਕਰ ਲਈ ਹੈ, ਜਿਸ ਤੇ ਮੁਕੱਦਮਾ ਨੰਬਰ 127 ਮਿਤੀ ਅੱਜ ਦੀ ਮਿਤੀ 25/7/24 ਅੰਡਰ ਸੈਕਸ਼ਨ 108 3 5 BNS ਥਾਣਾ ਸਦਰ ਫ਼ਿਰੋਜ਼ਪੁਰ ਰਜਿਸਟਰ ਕੀਤਾ ਗਿਆ, ਜਿਹਦੀ ਤਫਤੀਸ਼ ਜਾਰੀ ਹੈ।
ਇਹ ਤੱਕ ਗ੍ਰਿਫਤਾਰੀ ਨਹੀਂ ਕਿਸੇ ਦੀ ਬਣੀ?
ਨਹੀਂ ਜੀ, ਹਾਲੇ ਗ੍ਰਿਫਤਾਰੀ ਨਹੀਂ ਹੋਈ ਹੈ। ਗ੍ਰਿਫਤਾਰੀ ਵਾਸਤੇ ਪੁਲਿਸ ਪਾਰਟੀ ਬਣਾਈ ਗਈ ਹੈ, ਜੋ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕੀਤਾ ਜਾਏਗਾ।